ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਜਾਂਦੇ ਆ ਜੀ, ਤਾਂ ਪਹਿਲਾ ਪਿੰਡ ਬੁੱਗੀਪੁਰਾ ਤੇ ਦੂਜਾ ਪਿੰਡ ਆ ਜਾਂਦਾ ਜੀ ਡਾਲਾ, ਹਾਈਵੇ ਦੇ ਉੱਪਰ ਹੀ ਆ। ਘਰੇਲੂ ਪਰਿਵਾਰ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵੈੜ ਵਿਕਾਊ ਆ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਡਾਲਾ, ਨਾਮ ਜਗਪ੍ਰੀਤ ਸਿੰਘ।
ਠੀਕ ਆ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਹੀ ਹੈ ਜੀ।
ਮੋਗੇ ਸ਼ਹਿਰ ਤੋਂ ਕਿੰਨੀ ਵਾਟ ਹੋਊ ਆਪਣਾ ਪਿੰਡ?
10 ਕਿਲੋਮੀਟਰ।
ਮੋਬਾਈਲ ਨੰਬਰ ਜੀ?
9914452992।
ਠੀਕ ਹੈ ਵੀਰੇ, ਘਰ ਦਾ ਹੀ ਹੈ ਜੀ ਨਗ?
ਹਾਂ, ਆਪਣੇ ਘਰ ਦੇ ਹੀ ਹੈ ਜੀ।
ਸੂਆ ਵੈੜ ਦਾ ਕਿੰਨਵਾਂ ਜੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਦੰਦੋ ਜੀ?
ਆ ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂ।
ਕਦੋਂ ਸੂਈ ਹੈ ਜੀ ਇਹ?
ਆ 15 ਕੁ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ।
ਜੇਰ ਕੰਪਲੀਟ ਆ ਜੀ?
ਹਾਂ, ਸਭ ਕੁਛ ਹੈ ਜੀ, 16 ਕਿਲੋ ਦੁੱਧ।
ਹੁਣ 16 ਕਿਲੋ ਦੁੱਧ ਦੀ ਆਪਾਂ ਚਵਾਈ ਕਰਾ ਦਾਂਗੇ।
ਹਾਂ ਹਾਂ ਬਈ ਹਾਂ।
ਥਣਾਂ ਦੀ ਫੁੱਲ ਗਾਰੰਟੀ ਆ ਜੀ?
ਹਾਂ, ਫੁੱਲ ਗਾਰੰਟੀ ਹੈ ਜੀ।
ਠੰਡੀ ਸੀਲ ਵੀ ਪੂਰੀ?
ਠੰਡੀ ਸੀਲ ਪੂਰੀ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਦਿਖਾ ਦਾਂ।
ਸੂਆ ਪਹਿਲਾ ਵੀਰੇ, ਨਵਾਂ ਹਾਣ ਹੀ ਆ, ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਆ। 15 ਦਿਨ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਜੀ ਵੈੜ। ਰੰਗ ਪ੍ਰਿੰਟ ਦੀ ਚੰਗੀ ਆ, ਕਿਉਂਕਿ ਓਪਰਾ ਜਿਹਾ ਮਨਾਈ ਜਾਂਦਾ ਪਸ਼ੂ ਬਾਈ ਦੇ ਸਾਈਡ ਤੇ ਰਹਿ ਜਾਂਦੇ ਆ ਤੇ ਉੱਥੇ ਓਪਰਾ ਬੰਦਾ ਕੋਈ ਆਉਂਦਾ ਨਹੀਂ, ਤਾਂ ਕਰਕੇ ਕੈਮਰੇ ਦਾ ਥੋੜਾ ਜਿਹਾ ਕਰੀ ਜਾਂਦੀ ਆ। 16 ਕਿਲੋ ਦੁੱਧ ਦੀ ਤੁਸੀਂ ਚਵਾਈ ਮਾਲਕ ਦੇ ਘਰੇ ਕਰ ਸਕਦੇ ਆ, ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਚਾਹੇ ਛੇ ਕਰ ਲਿਓ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਐਨ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਤੇ ਫੋੜ ਛਾਂਕ ਭੂਰਾ ਵੀ ਨਹੀਂ। ਬਾਕੀ ਵੀਰੇ ਵੀਡੀਓ ਬਣਾਉਣ ਦਾ ਸਮਾਂ ਨੋਟ ਤੁਹਾਨੂੰ ਮੈਂ ਕਰਾ ਦਿੰਨਾ। ਲਗਭਗ ਹਜੇ ਪੌਣਾ ਦਿਨ ਹੀ ਪਿਆ, 12 ਵੱਜ ਕੇ ਤੇ 25, 12:30 ਵਜੇ ਦੀ ਵੀਡੀਓ ਆਪਾਂ ਕਵਰ ਕਰ ਰਹੇ ਆ ਤੇ ਸ਼ਾਮ ਨੂੰ ਜਾ ਕੇ 5:30, 6 ਵਜੇ ਚਵਾਈ ਹੋਣੀ ਆ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। 16 ਕਿਲੋ ਦੀ ਤੁਸੀਂ ਇਹਦੀ ਮਿਲਕਿੰਗ ਕਰ ਸਕਦੇ ਆ। ਤੇ ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੇ ਹੀ ਆ?
62,000 ਮੁੱਲ ਬਈ।
ਹੋ ਜੂ ਮਾੜਾ ਮੋਟਾ ਮਾਣ ਤਾਣ?
ਹਾਂ, ਥੋੜਾ ਘਣਾ ਹੋ ਜਾਊਗਾ, ਬਾਹਲਾ ਨਹੀਂ।
ਠੀਕ ਆ ਜੀ, 62,000 ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ। ਰੰਗ ਪ੍ਰਿੰਟ ਵਾਲੀ ਆ ਵੀਰੇ ਵੱਛੀ, ਜਾਤ ਬਰੀਡ ਵਾਲੀ ਆ। ਅੱਗੇ ਤੁਹਾਡੀ ਸਾਂਭ ਸੰਭਾਲ ਦਾ ਵੀਰੇ ਡਿਪੈਂਡ ਦੁੱਧ ਕਿ ਤੁਸੀਂ ਕਿੰਨੀ ਸਾਂਭ ਇਹਦੀ ਕਰ ਸਕਦੇ ਹੋ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।